ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅਮਨਦੀਪ ਕੌਰ Nazaqat _by harleen ਤੋਂ। ਅੱਜ ਆਪਾਂ ਤੁਹਾਡੇ ਨਾਲ ਜੀ ਜਿਹੜਾ ਆਪਣਾ ਸਾਰੇ ਦਿਨ ਦਾ ਹੁੰਦਾ ਟਾਈਮ ਮੈਨੇਜਮੈਂਟ ਹੁੰਦਾ ਗਾ, ਕਿ ਸਾਰੇ ਦਿਨ ਦੇ ਵਿੱਚ ਆਪਾਂ ਕੰਮ ਕਿਵੇਂ ਕਰਦੇ ਹਾਂ ਤੇ ਸਾਰੇ ਮੀਨਜ਼ ਨਾਲ ਘਰ ਦੇ ਨਾਲ ਬਾਹਰਲੇ ਜਾਂ ਨਾਲ ਆਪਾਂ ਜਿਹੜਾ ਵੀ ਕੰਮ ਕਰਦੇ ਹਾਂ ਉਹਨੂੰ ਕਿਵੇਂ ਹੈਂਡਲ ਕਰਨਾ, ਉਹ ਅੱਜ ਆਪਾਂ ਸਾਰਾ ਵਲੌਗ ਬਣਾਵਾਂਗੇ। ਪਹਿਲਾਂ ਵੀ ਮੇਰੇ ਕੋਲ ਕਾਫੀ ਮੈਸੇਜ ਆਏ ਸੀ, ਬਟ ਇਹਨੂੰ ਬਣਾਉਣ 'ਤੇ ਥੋੜ੍ਹਾ ਟਾਈਮ ਲੱਗਦਾ ਕਿਉਂਕਿ ਟਾਈਮ ਜਿਹੜਾ ਬਣਾਇਆ ਹੋਇਆ ਹੁੰਦਾ ਉਹ ਵੀ ਹਿੱਲ ਜਾਂਦਾ ਹੁੰਦਾ ਜਦੋਂ ਆਪਾਂ ਨਾਲ ਵੀਡੀਓ ਬਣਾਉਂਦੇ ਆਂਗੇ, ਤੇ ਉਹਦੇ ਕਰਕੇ ਮੈਂ ਇਹਨੂੰ ਇਗਨੋਰ ਕਰ ਰਹੀ ਸੀ, ਬਟ ਅੱਜ ਆਪਾਂ ਤੁਹਾਡੇ ਲਈ ਬਣਾਵਾਂਗੇ। ਤੇ ਹੁਣ ਸਵੇਰ ਦੇ ਵੱਜੇ ਹੋਏ ਨੇ ਜੀ 7, ਤੇ ਇਸ ਤੋਂ ਪਹਿਲਾਂ ਮੈਂ ਉੱਠ ਕੇ ਆਪਦਾ ਚਾਹ ਪਾਣੀ ਜਿਹੜਾ ਆਪਾਂ ਬਣਾਉਣੇ ਆਂਗੇ ਉਹ ਬਣਾ ਕੇ ਪੀਤਾ ਗਾ। ਤੇ ਨਾਲ ਮੈਂ ਮੀਨਜ਼ ਕੱਪੜੇ ਧੋਣ ਵਾਸਤੇ ਸੁਬਾਹ ਸੁਬਾਹ ਆਪਾਂ ਵਾਸ਼ ਕਰਦੇ ਹਾਂ ਜੋ ਵੀ ਕੰਮ ਹੁੰਦੇ ਆਪਣੇ ਘਰ ਦੇ ਨਾਲ, ਉਹ ਮੈਂ ਮਸ਼ੀਨ ਲਗਾ ਚੁੱਕੀ ਹੈਗੀ, ਨਾਲ ਨਾਲ ਉਹ ਹੋਊਗੀ ਤੇ ਨਾਲ ਨਾਲ ਜਿਹੜੇ ਮੇਰੇ ਐਕਸਟਰਾ ਕੰਮ ਹੋਣਗੇ, ਜਿਵੇਂ ਹੈਰੀ ਨੂੰ ਸਕੂਲ ਤਿਆਰ ਕਰਕੇ ਤੋਰਨਾ ਹੈ ਨਾ, ਉਹਦਾ ਟਿਫਨ ਬਣਾਉਣਾ ਤੇ ਉਸ ਤੋਂ ਬਾਅਦ ਰੋਟੀ ਆਪਣੀ ਬਣਾਉਣੀ, ਫਿਰ ਉਸ ਤੋਂ ਬਾਅਦ ਸਫਾਈਆਂ ਦਾ ਹੋ ਜਾਊ। ਇਹ ਸਾਰਾ ਕੰਮ ਹੈ ਜੀ ਜਿਹੜਾ ਉਹ ਮੈਂ 10 ਤੋਂ ਪਹਿਲਾਂ ਪਹਿਲਾਂ ਕਰਨਾ ਹੁੰਦਾ ਗਾ, ਕਿਉਂਕਿ 10 ਵਜੇ ਮੇਰੇ ਕੋਲ ਕੁੜੀਆਂ ਆਉਂਦੀਆਂ ਨੇਗੀਆਂ ਜਿਹੜੀਆਂ ਵਰਕ ਵੀ ਸਿੱਖਦੀਆਂ ਨੇ, ਕਈ ਸਟਿਚਿੰਗ ਵੀ ਸਿੱਖਦੀਆਂ ਨੇਗੀਆਂ। ਤੇ 10 ਵਜੇ ਤੋਂ ਪਹਿਲਾਂ ਪਹਿਲਾਂ ਜਿਹੜੇ ਮੈਨੇ ਘਰ ਦੇ ਕੰਮ ਹੁੰਦੇ ਨੇ ਮੇਰੇ, ਉਹ ਮੈਂ ਨਿਬੇੜਨੇ ਹੁੰਦੇ ਨੇਗੇ ਤੇ ਉਹ ਮੈਨੇ ਸਾਰਾ ਆਪਦਾ ਫਿਕਸ ਕੀਤਾ ਹੋਇਆ ਹੁੰਦਾ। ਤੇ ਜਿਹੜੇ ਮੈਂ ਮੀਨਜ਼ ਵੀ ਕੱਪੜੇ ਧੋਣੇ ਹੁੰਦੇ ਨੇ, ਉਹ ਮੈਂ ਹਫ਼ਤੇ ਦੇ ਵਿੱਚ 2 ਜਾਂ 3 ਵਾਰੀ ਹੀ ਧੋਂਦੀ ਹਾਂ, ਡੇਲੀ ਨਹੀਂ ਵਾਸ਼ ਕਰਦੀ। ਇਸ ਕਰਕੇ ਫਿਰ ਜਦੋਂ ਆਪਾਂ ਇਵੇਂ ਦਾ ਕੋਈ ਕੰਮ ਕਰਦੇ ਆਂਗੇ ਤਾਂ ਇਹਨਾਂ ਚੀਜ਼ਾਂ ਨੂੰ ਵੀ ਨਾਲ ਧਿਆਨ ਦੇਣਾ ਪੈਂਦਾ ਗਾ। ਇਹ ਨਹੀਂ ਹੈਗਾ ਕਿ ਆਪਾਂ ਹਰ ਰੋਜ਼ ਹੀ, ਜਦੋਂ ਜੇ ਆਪਾਂ ਹਰ ਰੋਜ਼ ਹੀ ਘਰ ਦੇ ਕੰਮਾਂ ਦੇ ਵਿੱਚ ਹੀ 10 ਤੋਂ 11 ਜਾਂ 12 ਵਜਾਉਣ ਲੱਗ ਗਏ ਤਾਂ ਤੁਸੀਂ ਆਪਦੇ ਕੰਮ ਨੂੰ ਟਾਈਮ ਨਹੀਂ ਦੇ ਸਕਦੇ। ਇਸ ਕਰਕੇ ਆਪਦਾ ਟਾਈਮ ਮੈਨੇਜਮੈਂਟ ਇਸ ਹਿਸਾਬ ਨਾਲ ਸੈੱਟ ਕਰਨਾ ਗਾ ਕਿ ਡੇਲੀ ਜੇ ਤੁਸੀਂ ਸਵੇਰੇ 9-10 ਵਜੇ ਕੰਮ 'ਤੇ ਬਹਿੰਦੇ ਹੋਗੇ ਤਾਂ ਤੁਸੀਂ ਇੱਕ ਪ੍ਰੋਪਰ ਵੇ ਦੇ ਵਿੱਚ ਸ਼ਾਮ ਤੱਕ ਹੋ ਸਕਦਾ ਤੁਸੀਂ ਇੱਕ ਸੂਟ ਕੰਪਲੀਟ ਕਰ ਦਿਓ ਅਗਰ ਤੁਹਾਡੀ ਸਪੀਡ ਵਧੀਆ। ਤੇ ਤੁਸੀਂ ਇਹਦੇ ਨਾਲ ਹੀ ਅੱਜ ਅੱਜ ਸਾਰਾ ਦੇਖੀ ਜਾਇਓ, ਮੈਂ ਤੁਹਾਨੂੰ ਜ਼ਰੂਰ ਨਾਲ ਨਾਲ ਸਾਰਾ ਦਿਖਾਈ ਜਾਊਂਗੀ ਸ਼ਾਮ ਤੱਕ ਜਿੰਨੇ ਵਜੇ ਵੀ ਤੱਕ ਮੈਂ ਕੰਮ ਕਰਦੀ ਹੈਗੀ। ਸਵੇਰੇ 6 ਤੋਂ ਲੈ ਕੇ ਰਾਤ ਦੇ 11 ਵਜੇ ਤੱਕ ਨੌਨ ਸਟਾਪ ਹੁੰਦਾ। ਇਹ ਵਲੌਗ ਵੈਸੇ ਮੈਂ ਪਾਉਂਗੀ ਦੂਜੇ ਦਿਨ, ਅੱਜ ਮੈਂ ਸਾਰਾ ਦਿਨ ਬਣਾਉਂਗੀ ਤੇ ਦੂਜੇ ਦਿਨ ਇਹਨੂੰ ਆਪਾਂ ਪੋਸਟ ਕਰਾਂਗੇ ਐਡੀਟਿੰਗ ਕਰਕੇ ਇਹਦੀ। ਤੇ ਤੁਸੀਂ ਬਣੇ ਰਹੋ, ਜਿਵੇਂ ਜਿਵੇਂ ਹੈਗਾ ਆ ਟਰਾਈ ਕਰਿਓ ਤੁਸੀਂ ਨਾਲ ਨਾਲ ਜਿਵੇਂ ਵੀ ਤੁਹਾਡਾ ਸੈੱਟ ਆਉਂਦਾ ਗਾ। ਠੀਕ ਹੈ ਜੀ।
ਹਾਂਜੀ, ਸਭ ਤੋਂ ਪਹਿਲਾਂ ਆਪਾਂ ਹੈਰੀ ਨੂੰ ਰੈਡੀ ਕਰਦੇ ਹਾਂ ਜੀ। ਇਹ ਟਾਈਮਿੰਗ ਹੁੰਦੀ ਹੈ ਜੀ ਮੇਰੀ, ਮੈਂ ਇਹਨੂੰ 7:30 ਵਜੇ ਉਠਾਉਣੀ ਹੁੰਦੀ ਹੈਗੀ। ਉਸ ਤੋਂ ਬਾਅਦ ਇਹਨੂੰ ਰੈਡੀ ਕਰਕੇ ਜਿਹੜਾ ਕੁਛ ਇਹਨੇ ਖਾਣਾ ਹੁੰਦਾ ਸੁਬਾਹ ਸੁਬਾਹ ਉਹ ਖਵਾ ਕੇ ਫਿਰ ਇਹਦੀ ਲੰਚ ਰੈਡੀ ਕਰਦੀ ਹੈਗੀ ਜਿਹੜਾ ਇਹਨੇ ਨਾਲ ਲੈ ਕੇ ਜਾਣਾ ਹੁੰਦਾ ਗਾ। ਬ੍ਰੇਕਫਾਸਟ ਦੇ ਵਿੱਚ ਇਹ ਛੋਟਾ ਮੋਟੀ ਚੀਜ਼ ਖਾ ਕੇ ਜਾਂਦੀ ਹੈਗੀ ਅਤੇ ਫਿਰ ਇਹਦਾ ਮੈਨਿਊ ਦਿੱਤਾ ਹੋਇਆ ਡਾਈਟ ਪਲਾਨ ਦੇ ਅਕੋਰਡਿੰਗ ਇਹਦਾ ਜਿਹੜਾ ਉਹ ਡੇਲੀ ਲੰਚ ਰੈਡੀ ਹੁੰਦਾ ਗਾ। ਵੈਡਨੈਸਡੇ ਨੂੰ ਇਹਦੇ ਬ੍ਰੇਕਫਾਸਟ ਮੀਨਸ ਵੀ ਲੰਚ ਦੇ ਵਿੱਚ ਸੈਂਡਵਿਚ ਹੁੰਦੇ ਨੇਗੇ ਅਤੇ ਉਹ ਆਪਾਂ ਰੈਡੀ ਕੀਤੇ ਨੇਗੇ ਇਹਦੇ ਲਈ। ਅਤੇ ਨਾਲ ਇੱਕ ਫਰੂਟ ਬ੍ਰੇਕ ਹੁੰਦੀ ਹੈ ਜੀ, ਫਰੂਟ ਵਗੈਰਾ ਜੋ ਵੀ ਨਾਲ ਆਪਾਂ ਦਿੰਦੇ ਆਂਗੇ। ਅਤੇ ਉਸ ਤੋਂ ਬਾਅਦ ਫਿਰ ਹੈਰੀ ਨੂੰ ਰੈਡੀ ਕਰਕੇ ਟਿਫਨ ਵਗੈਰਾ ਸਾਰਾ ਉਹਦਾ ਆਪਾਂ ਨੇ ਰੈਡੀ ਕਰਕੇ ਉਹਨੂੰ ਸਕੂਲ ਭੇਜਤਾ। ਸਕੂਲ ਭੇਜਣ ਤੋਂ ਬਾਅਦ ਜਦੋਂ ਉਹਦੇ ਪਾਪਾ ਸਕੂਲ ਛੱਡਣ ਚਲੇ ਜਾਂਦੇ ਨੇਗੇ, ਫਿਰ ਉਸ ਤੋਂ ਬਾਅਦ ਮੈਂ ਕਮਰੇ ਦੀ ਡਸਟਿੰਗ ਕਰਦੀ ਹੈਗੀ, ਜਿਵੇਂ ਨਿੱਕੀਆਂ ਮੋਟੀਆਂ ਚੀਜ਼ਾਂ ਹੁੰਦੀਆਂ ਨੇਗੀਆਂ, ਆਪਣੇ ਬੈੱਡ ਸ਼ੀਟ ਵਗੈਰਾ ਚੇਂਜ ਕਰਨੀ, ਜਾਂ ਫਿਰ ਉਹਨੂੰ ਮੀਨਜ਼ ਝਾੜ ਵਗੈਰਾ ਕਰਕੇ ਆਪਾਂ ਜਾਂ ਹੈ ਨਾ ਜਿਵੇਂ ਵੀ ਆਪਾਂ ਕਰਦੇ ਹਾਂ, ਨਿੱਕੀਆਂ ਮੋਟੀਆਂ ਗੱਲਾਂ ਹੁੰਦੀਆਂ ਜਿਹੜੀਆਂ ਆਪਣੀਆਂ, ਆਲਮੋਸਟ ਤੁਸੀਂ ਸਾਰੇ ਕਰਦੇ ਹੀ ਹੋਗੇ। ਅਤੇ ਉਦੋਂ ਉਹਨਾਂ ਦੇ ਜਾਣ ਤੋਂ ਬਾਅਦ ਮੈਂ ਇਹਨਾਂ ਚੀਜ਼ਾਂ ਨੂੰ ਮੈਨੇਜ ਕਰਦੀ ਆਂਗੀ, ਮੀਨਜ਼ ਵੀ ਇਹਨਾਂ ਨੂੰ ਜਿਹੜੇ ਜਿਹੜੇ ਆਪਣੇ ਛੋਟੇ ਛੋਟੇ ਕੰਮ ਹੁੰਦੇ ਨੇਗੇ। ਅਤੇ ਫਿਰ ਉਸ ਤੋਂ ਬਾਅਦ ਡਸਟਿੰਗ ਕਰਨ ਤੋਂ ਬਾਅਦ ਮੈਂ ਥੋੜ੍ਹਾ ਬਹੁਤਾ ਜਿਹੜਾ ਹੁੰਦਾ ਗਾ ਫਿਰ ਮੈਂ ਝਾੜੂ ਕੱਢ ਦਿੰਦੀ ਹਾਂ ਜੀ। ਝਾੜੂ ਕੱਢਣ ਤੋਂ ਬਾਅਦ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਇਹਦੇ ਪਾਪਾ ਦੇ ਸਕੂਲ ਛੱਡਣ, ਮੀਨਜ਼ ਵੀ ਹੈਰੀ ਨੂੰ ਛੱਡਣ ਜਾਂਦੇ ਨੇ ਜਦੋਂ, ਉਹਦੇ ਮੀਨਜ਼ ਵੀ ਜਿੰਨਾ ਟਾਈਮ ਹੁੰਦਾ ਮੇਰੇ ਕੋਲ 10 ਤੋਂ 15 ਮਿੰਟਾਂ ਦੇ ਵਿੱਚ ਉਹ ਮੁੜ ਆਉਂਦੇ ਹੁੰਦੇ ਨੇ। ਅਤੇ ਉਹਨਾਂ ਦੇ ਉਹ ਟਾਈਮ ਦੇ ਵਿੱਚ ਮੈਂ ਇਹ ਚੀਜ਼ਾਂ ਕਰਦੀ ਹੁੰਦੀ ਹੈਗੀ, ਜਿਵੇਂ ਆਪਾਂ ਬੈੱਡ ਸ਼ੀਟ ਨੂੰ ਉਹ ਕਰਨਾ, ਸਾਫ਼ ਕਰਨਾ ਜਾਂ ਡਸਟਿੰਗ ਕਰਨੀ ਥੋੜ੍ਹੀ ਬਹੁਤੀ, ਅਤੇ ਫਿਰ ਝਾੜੂ ਕੱਢ ਕੇ ਰੱਖਣਾ ਹੈ ਨਾ। ਅਤੇ ਉਸ ਤੋਂ ਬਾਅਦ ਇਹਨਾਂ ਨੂੰ ਸਾਰਿਆਂ ਨੂੰ ਕਰਕੇ ਰਸੋਈ ਵਗੈਰਾ ਦਾ ਹੁੰਦਾ ਗਾ ਥੋੜ੍ਹਾ ਬਹੁਤਾ, ਅਤੇ ਉਹ ਕਰਦੀ ਹਾਂ ਜੀ ਮੈਂ। ਉਸ ਤੋਂ ਬਾਅਦ ਫਿਰ ਇਹ ਸਾਰਾ ਕਰਨ ਤੋਂ ਬਾਅਦ ਮੈਂ ਅੱਜ ਮੀਨਜ਼ ਵੀ ਕੱਪੜੇ ਵੀ ਵਾਸ਼ ਕਰਨੇ ਸੀਗੇ, ਅਤੇ ਉਹ ਮਸ਼ੀਨ ਮੈਨੇ ਲਗਾਈ ਹੋਈ ਸੀਗੀ ਨਾਲ ਨਾਲ, ਅਤੇ ਉਹਨਾਂ ਨੂੰ ਵੀ ਬਾਹਰ ਕੱਢਣਾ ਪਾਉਣਾ ਕਰਨਾ ਤਾਂ ਦੇਖੋ ਮਸ਼ੀਨ ਦੇ ਵਿੱਚ ਵੀ ਪੈਂਦਾ ਹੀ ਆਪਾਂ ਨੂੰ, ਚਾਹੇ ਆਪਾਂ ਮਸ਼ੀਨ ਲਗਾਈ ਹੋਈ ਆ, ਬਟ ਟਾਈਮ ਆਪਾਂ ਨੂੰ ਕੱਪੜਿਆਂ ਨੂੰ ਵੀ ਦੇਣਾ ਪੈਂਦਾ ਗਾ ਐਕਸਟਰਾ ਤੋਂ ਜਿਹੜਾ ਆਪਾਂ ਕਰਦੇ ਹਾਂ। ਇਹ ਮੈਂ ਕੱਪੜੇ ਨਿਕਾਲ ਕੇ ਇਹਦੇ ਵਿੱਚ ਮਸ਼ੀਨ 'ਚੋਂ ਕੱਢ ਕੇ ਕੱਪੜੇ ਹੁਣ ਮੈਂ ਸੁੱਕਣੇ ਪਾਉਣ ਜਾਊਂਗੀ। ਤੁਸੀਂ ਦੇਖ ਰਹੇ ਹੋਗੇ ਇਹ ਮੈਂ ਉੱਪਰ ਸੁੱਕਣੇ ਪਾਉਂਦੀ ਹੁੰਦੀ ਹਾਂ ਕਿਉਂਕਿ ਸਾਡੇ ਨੀਚੇ ਜਗ੍ਹਾ ਹੈ ਨਹੀਂ ਗੀ, ਅਤੇ ਕੋਠੇ ਦੇ ਉੱਪਰ ਮੈਂ ਸੁੱਕਣੇ ਪਾਉਣ ਆਉਂਦੀ ਹੁੰਦੀ ਹੈਗੀ। ਅਤੇ ਇਹ ਹੁਣ ਮੈਂ ਉਤਾਰਨ ਆਉਂਗੀ ਜੀ। ਮੈਂ ਹੁਣ ਜਦੋਂ ਦੁਪਹਿਰੇ ਉੱਠੂੰਗੀ ਚਾਹ ਪੀਣ ਦੇ ਲਈ, ਉਸ ਟਾਈਮ ਮੈਂ ਇਹਨਾਂ ਨੂੰ ਉਤਾਰੂੰਗੀ ਅਤੇ ਉਦੋਂ ਹੀ ਮੈਂ ਇਹਨਾਂ ਨੂੰ ਮੀਨਜ਼ ਵੀ ਤੈਅ ਕਰਕੇ ਨਾਲ ਦੀ ਨਾਲ ਸਾਂਭ ਦੂੰਗੀ। ਇਹ ਕੰਮ ਮੇਰਾ ਦੁਪਹਿਰ ਦਾ ਹੁੰਦਾ ਗਾ। ਇਹ ਜਸਟ ਮੈਂ ਹੁਣ ਇੱਕ ਵਾਰੀ ਪਾ ਗਈ ਹਾਂ ਉੱਪਰ, ਠੀਕ ਹੈ। ਸਾਰੇ ਪਾ ਕੇ ਹੈਰੀ ਦੀ ਮੈਂ ਛੋਟੀ ਤਾਰ ਬੰਨੀ ਹੋਈ ਹੈਗੀ ਕਿਉਂਕਿ ਉਹਦੇ ਕੱਪੜੇ ਸਾਡੇ ਨਾਲੋਂ ਬਹੁਤ ਜ਼ਿਆਦਾ ਹੁੰਦੇ ਨੇਗੇ। ਛੋਟੀ ਤਾਰ 'ਤੇ ਮੈਂ ਹੈਰੀ ਦੇ ਪਾਉਂਦੀ ਹਾਂ ਅਤੇ ਮੈਂ ਤਾਰਾਂ ਇੱਕ ਦੋ ਦੋ ਕਰਕੇ ਵੰਡੀਆਂ ਹੋਈਆਂ। ਫਿਰ ਮੈਂ ਜਿਹੜਾ ਮਸ਼ੀਨ ਦੇ ਵਿੱਚ ਪਾਣੀ ਹੁੰਦਾ ਜੀ, ਮੋਸਟਲੀ ਜਿਹੜਾ ਆਪਾਂ ਵਾਸ਼ ਵਾਸਤੇ ਰੱਖਿਆ ਹੋਇਆ ਹੁੰਦਾ, ਉਹਦੇ ਨਾਲ ਹੀ ਜਿਹੜਾ ਮੈਨੇ ਇਹ ਫਰਸ਼ ਮੈਂ ਇਹਦੇ ਨਾਲ ਹੀ ਵਾਸ਼ ਕਰਦੀ ਹੁੰਦੀ ਹਾਂ। ਮੈਂ ਐਕਸਟਰਾ ਤੋਂ ਪਾਣੀ ਨਹੀਂ ਲੈਂਦੀ ਹੁੰਦੀ। ਜਿੱਦਣ ਮੈਂ ਕੱਪੜੇ ਧੋਂਦੀ ਹਾਂ ਉੱਦਣ ਮੈਂ ਆਲਮੋਸਟ ਜਿਹੜਾ ਉਹ ਫਰਸ਼ ਹੁੰਦਾ ਗਾ ਉਹਨੂੰ ਮੈਂ ਵਾਸ਼ ਕਰ ਦਿੰਦੀ ਹੁੰਦੀ ਹਾਂ। ਜਿਹੜਾ ਮੇਰੇ ਕੋਲ ਮਸ਼ੀਨ ਦੇ ਵਿੱਚ ਹੁੰਦਾ ਗਾ ਪਾਣੀ ਆਪਾਂ ਵਾਸ਼ ਕਰਨ ਵਾਸਤੇ ਰੱਖਦੇ ਹੁੰਦੇ ਹਾਂ ਨਾ, ਕੱਪੜੇ ਨਿਚੋੜਦੇ ਵਗੈਰਾ, ਉਹ ਜਿਹੜਾ ਐਕਸਟਰਾ ਪਾਣੀ ਹੁੰਦਾ ਉਹਦੇ ਨਾਲ ਕਰਦੀ ਹਾਂ। ਫਿਰ ਮੈਨੇ ਜੀ ਬਣਾਇਆ ਆਪਦਾ ਰੋਟੀ ਪਾਣੀ। ਇਹਦੇ ਪਾਪਾ ਦੇ ਆਉਣ ਤੋਂ ਪਹਿਲਾਂ ਪਹਿਲਾਂ ਇਹ ਬਣਾ ਕੇ ਰੱਖ ਲੈਣੀ ਹੁੰਦੀ ਹੁੰਦੀ, ਉਹ ਨਹਾ ਨੂਹ ਲੈਂਦੇ ਹੁੰਦੇ ਨੇਗੇ ਅਤੇ ਮੈਂ ਆਪਦਾ ਰੋਟੀ ਪਾਣੀ ਹੁੰਦਾ ਜਿਹੜਾ ਉਹ ਬਣਾ ਕੇ ਰੱਖ ਲੈਂਦੀ ਹੈਗੀ। ਫਿਰ ਉਸ ਤੋਂ ਬਾਅਦ ਅਸੀਂ ਖਾ ਲੈਂਦੇ ਹੁੰਦੇ ਹੈਗੇ। ਇਹ ਜਿਹੜੀਆਂ ਪਰਸਨਲ ਨੇਗੀਆਂ, ਇਹਨਾਂ ਦਾ ਮੈਂ ਵੀਡੀਓ ਦੇ ਵਿੱਚ ਨਹੀਂ ਲਿਆ ਹੈਗਾ। ਤੁਸੀਂ ਹੌਲੀ ਹੌਲੀ ਦੇਖਦੇ ਜਾਇਓ ਕੰਮ ਨੇ ਜਿਹੜੇ ਉਹ ਕਿਵੇਂ ਮੈਨੇਜ ਹੋ ਰਹੇ ਨੇਗੇ। ਇਹ ਜਸਟ ਮੈਂ ਵੋਇਸ ਰਿਕਾਰਡਿੰਗ ਕਰ ਰਹੀ ਹੈਗੀ ਕਿਉਂਕਿ ਇਹ ਮੈਂ ਬੋਲ ਕੇ ਨਹੀਂ ਬਣਾਈਆਂ ਵੀਡੀਓਜ਼, ਬੋਲ ਕੇ ਬਣਾਉਣੀਆਂ ਬਹੁਤ ਔਖੀਆਂ ਹੁੰਦੀਆਂ ਨੇਗੀਆਂ। ਅਤੇ ਫਿਰ ਉਸ ਤੋਂ ਬਾਅਦ ਰਸੋਈ ਦੇ ਜਿਹੜੇ ਆਪਣੇ ਨਿੱਕੇ ਮੋਟੇ ਕੰਮ ਹੁੰਦੇ ਨੇ, ਜਿਵੇਂ ਰਸੋਈ ਨੂੰ ਸਾਫ਼ ਕਰਨਾ, ਭਾਂਡੇ ਭਾਂਡੇ ਵਗੈਰਾ ਮਾਂਜਣੇ ਹੈ ਨਾ, ਸਾਫ਼ ਕਰਨਾ, ਯੇ ਵੋ ਜਿਹੜੇ ਸੀਗੇ ਕੰਮ ਉਹ ਮੈਂ ਕੀਤੇ। ਫਿਰ ਉਸ ਤੋਂ ਬਾਅਦ ਜੀ ਮੈਂ ਮੀਨਜ਼ ਵੀ ਫਾਈਨਲ ਕਹਿੰਦੇ ਹੁੰਦੇ ਵੀ ਜਦੋਂ ਇਹ ਚਲੇ ਜਾਂਦੇ ਨੇ ਆਪਣੇ ਘਰੋਂ ਹੈ ਨਾ, ਤਾਂ ਹੀ ਆਪਣੇ ਕੰਮ ਨਿਬੜਦੇ ਹੁੰਦੇ ਹੈਗੇ। ਫਿਰ ਮੈਂ ਆਪਦਾ ਰਸੋਈ ਸਾਰਾ ਦੇ ਵਿੱਚ ਮੇਰੇ ਸਾਰੇ ਕੰਮ ਖਤਮ ਹੋ ਚੁੱਕੇ ਨੇ ਜੀ। ਟਾਈਮ ਹੋਇਆ 9:30 ਦਾ। 7 ਵਜੇ ਤੋਂ ਲੈ ਕੇ 9:30 ਦੇ ਵਿੱਚ ਵਿੱਚ ਮੇਰੇ ਕੋਲੇ ਜੋ ਕੰਮ ਹੁੰਦੇ ਨੇ, ਤੁਸੀਂ ਜਿਹੜੇ ਵੀਡੀਓ ਦੇ ਵਿੱਚ ਦੇਖੇ ਨੇਗੇ, ਟੋਟਲੀ ਮੈਂ ਕੰਪਲੀਟ ਕਰ ਦਿੰਦੀ ਹੁੰਦੀ ਹਾਂ ਉਹਦੇ ਵਿੱਚ। ਤੇ ਹੁਣ ਜਸਟ ਮੇਰਾ ਆਪਣਾ ਰਹਿ ਗਿਆ ਨਹਾਉਣ ਧੋਣ ਦਾ ਜੋ ਵੀ ਹੁੰਦਾ ਆ, ਹੈ ਨਾ, ਆਪਣਾ। ਫਿਰ ਉਸ ਤੋਂ ਬਾਅਦ ਜੀ ਮੈਂ ਆਪਦੇ ਕੰਮ 'ਤੇ, ਮੀਨਜ਼ ਵੀ 10 ਵਜੇ ਤੋਂ ਪਹਿਲਾਂ ਪਹਿਲਾਂ ਮੈਂ ਸਾਰਾ ਕੰਪਲੀਟ ਕਰ ਲੈਂਦੀ ਹਾਂ। ਮੈਂ ਖੁਦ ਉਹਨਾਂ ਦੇ ਆਉਣ ਤੋਂ ਪਹਿਲਾਂ ਮੈਂ ਆਪਦੇ ਕੰਮ 'ਤੇ ਬੈਠੀ ਹੁੰਦੀ ਹਾਂ, ਠੀਕ ਆ। 10 ਵਜੇ ਤੋਂ ਪਹਿਲਾਂ ਪਹਿਲਾਂ ਇਹ ਸਾਰੇ ਕੰਪਲੀਟ ਕਰਕੇ ਮੈਂ ਆਪਣੇ ਕੰਮ 'ਤੇ ਬੈਠ ਜੂੰਗੀ। ਫਿਰ ਉਸ ਤੋਂ ਬਾਅਦ ਉੱਠੂੰਗੀ ਜੀ ਮੈਂ 1 ਜਾਂ 1:30 ਵਜੇ। 1:30 ਵਜੇ ਕੁੜੀਆਂ ਜਾਂਦੀਆਂ ਨੇਗੀਆਂ ਅਤੇ ਉਸ ਤੋਂ ਬਾਅਦ ਫਿਰ ਮੈਂ ਜਿਹੜਾ ਵੀ ਕੰਮ ਹੋਊਗਾ ਮੇਰਾ, ਥੋੜ੍ਹਾ ਬਹੁਤਾ ਹੀ ਹੁੰਦਾ ਦੁਪਹਿਰ ਦੇ ਟਾਈਮ ਤਾਂ, ਕਿਉਂਕਿ ਘਰੇ ਕੋਈ ਹੁੰਦਾ ਨਹੀਂ, ਮੈਂ ਇਕੱਲੀ ਹੁੰਦੀ ਹਾਂ। ਅਤੇ ਉਸ ਟਾਈਮ 'ਤੇ 2:30 ਵਜੇ ਹੈਰੀ ਆਉਂਦੀ ਹੈਗੀ ਅਤੇ ਫਿਰ ਉਸ ਤੋਂ ਬਾਅਦ ਉਹਦਾ ਹੁੰਦਾ ਗਾ ਥੋੜ੍ਹਾ ਬਹੁਤਾ। ਅਤੇ ਉਹ ਵਾਲਾ ਆਪਾਂ ਤੁਹਾਨੂੰ ਰੈਗੂਲਰ ਦਾ ਦਿਖਾਵਾਂਗੇ ਹੁਣ ਵੀ ਆਪਣਾ ਦੁਪਹਿਰੇ ਕਿਹੜਾ ਕਿਹੜਾ ਕੰਮ ਹੁੰਦਾ ਗਾ। ਬਣੇ ਰਹੋ ਵਲੋਗ ਦੇ ਨਾਲ। ਅਤੇ ਹੁਣ ਟਾਈਮ ਹੋਇਆ ਜੀ 9:30। 9:30 ਤੋਂ ਪਹਿਲਾਂ ਪਹਿਲਾਂ ਮੈਂ ਸਾਰੇ ਕੰਮ ਫਿਨਿਸ਼ ਕਰ ਦਿੱਤੇ ਨੇ। ਜਸਟ ਮੇਰਾ ਆਪਣਾ ਰਹਿ ਗਿਆ ਉਹ 10 ਤੋਂ 15 ਮਿੰਟਾਂ ਦਾ ਕੰਮ ਅਤੇ ਉਸ ਤੋਂ ਬਾਅਦ ਮੈਂ ਆਪਣੇ ਕੰਮ 'ਤੇ
ਹਾਂਜੀ, ਹੁਣ ਆਪਾਂ ਬੈਠ ਚੁੱਕੇ ਹਾਂ ਜੀ ਆਪਣੇ ਕੰਮ ਦੇ ਉੱਪਰ। ਤੁਸੀਂ ਦੇਖ ਸਕਦੇ ਹੋਗੇ ਇਹ ਟਾਈਮ ਹੋਇਆ ਜੀ 10:30 ਦਾ। 10:30 ਵਜੇ ਮੈਂ ਕੰਮ 'ਤੇ ਬੈਠੀ ਹਾਂ ਅਤੇ ਕੁੜੀਆਂ ਮੇਰੇ ਕੋਲ ਆ ਚੁੱਕੀਆਂ ਨੇ ਹੈਗੀਆਂ। ਇੱਕ ਸਟਿਚਿੰਗ ਸਿੱਖਦੀ ਹੈ ਮੇਰੇ ਕੋਲ, ਇੱਕ ਅੱਜ ਕੁੜੀ ਆਈ ਨਹੀਂ ਹੈਗੀ। ਤਿੰਨ ਸਟੂਡੈਂਟ ਨੇ, ਕਿਉਂਕਿ ਮੇਰੇ ਕੋਲ ਜਗ੍ਹਾ ਨਹੀਂ ਹੁੰਦੀ ਬਿਠਾਉਣ ਵਾਸਤੇ। ਅਤੇ ਨਾਲ ਨਾਲ ਮੈਂ ਆਪਣਾ ਕੰਮ ਹੁੰਦਾ ਜੀ ਜਿਹੜਾ, ਮੈਂ ਉਹ ਵਾਲਾ ਕਰਦੀ ਹੁੰਦੀ ਹੈਗੀ। ਅਤੇ ਫਿਰ ਮੈਂ ਉੱਠੀ ਹਾਂ ਜੀ ਦੁਪਹਿਰੇ ਅੱਜ 2 ਵਜੇ। 2 ਵਜੇ ਸਭ ਤੋਂ ਪਹਿਲਾਂ ਆਪਾਂ ਜਿਹੜੇ ਆਪਦੇ ਕੱਪੜੇ ਹੁੰਦੇ ਨੇਗੇ ਉਹ ਸਾਂਭੇ ਹੈਗੇ, ਉੱਪਰੋਂ ਉਤਾਰ ਕੇ ਲਿਆਂਦੇ ਨੇ, ਕਿਉਂਕਿ ਹੁਣ ਮਿੱਠੀ ਮਿੱਠੀ ਜਿਹੀ ਧੁੱਪ ਹੁੰਦੀ ਹੈਗੀ ਅਤੇ ਹੌਲੀ ਹੌਲੀ ਸੁੱਕਦੇ ਹੈਗੇ। ਅਤੇ 2 ਵਜੇ ਮੈਂ ਆਪਦੇ ਕੱਪੜੇ ਉਤਾਰ ਕੇ ਲਿਆਂਦੇ ਨੇਗੇ ਅਤੇ ਫਿਰ ਆ ਕੇ ਜਿਹੜਾ ਮੈਂ ਆਪਦਾ ਚਾਹ ਪਾਣੀ ਦਾ ਕਰਨਾ ਹੁੰਦਾ ਗਾ, ਫਿਰ ਮੈਂ ਉਹ ਬਣਾਈ ਜੀ। ਆ ਕੇ ਆਪਦੀ ਚਾਹ ਬਣਾਈ ਅਤੇ ਚਾਹ ਦੇ ਨਾਲ ਮੈਂ ਹਲਕਾ ਫੁਲਕਾ ਖਾਂਦੀ ਹੁੰਦੀ ਹੈਗੀ ਜੋ ਵੀ ਖਾਣਾ ਹੁੰਦਾ ਗਾ, ਕਿਉਂਕਿ ਦੁਪਹਿਰੇ ਆਪਾਂ ਨੂੰ ਨੀਡ ਹੁੰਦੀ ਹੈਗੀ। ਜੇ ਕੰਮ ਕਰਨਾ ਗਾ ਤਾਂ ਆਪਾਂ ਨੂੰ ਆਪਣੀ ਨਾਲ ਸਿਹਤ ਦਾ ਵੀ ਧਿਆਨ ਰੱਖਣਾ ਪਊਗਾ। ਅਤੇ ਨਾਲ ਜਿਹੜਾ ਥੋੜ੍ਹਾ ਬਹੁਤਾ ਮੈਂ ਖਾਂਦੀ ਹੁੰਦੀ ਹੈਗੀ ਹਲਕਾ ਫੁਲਕਾ, ਜਿਵੇਂ ਸਵੇਰੇ ਮੈਂ ਹੈਰੀ ਲਈ ਸੈਂਡਵਿਚ ਬਣਾਈ ਸੀ, ਤਾਂ ਅੱਜ ਮੈਂ ਆਪਦੇ ਲਈ ਵੀ ਦੁਪਹਿਰੇ ਸੈਂਡਵਿਚ ਹੀ ਬਣਾਏ। ਅਤੇ ਨਾਲ ਮੈਂ ਆਪਦਾ ਚਾਹ ਦਾ ਗਲਾਸ ਜਿਹੜਾ ਹੁੰਦਾ, ਚਾਹ ਮੈਂ ਫੁੱਲ ਪੀਂਦੀ ਹੈਗੀ ਦੁਪਹਿਰੇ ਵੀ ਸਵੇਰੇ ਵੀ, ਅਤੇ ਚਾਹ ਦੇ ਨਾਲ ਹੀ ਹੈ ਜਿਹੜਾ ਕੰਮ ਮੈਂ ਕਰਦੀ ਹਾਂ। ਅਤੇ ਫਿਰ ਮੈਂ ਚਾਹ ਪਾਣੀ ਪੀ ਕੇ ਜੀ ਜਿਹੜੇ ਮੈਂ ਆਪਦੇ ਕੱਪੜੇ ਉਤਾਰ ਕੇ ਲਿਆਈ ਸੀਗੀ, ਉਸੇ ਟਾਈਮ ਦੇ ਵਿੱਚ ਮੈਂ ਇਹਨਾਂ ਨੂੰ ਤੈਅ ਮਾਰ ਕੇ ਰੱਖਤਾ ਸੀਗਾ, ਇਹਨਾਂ ਨੂੰ ਸੰਭਾਲਤਾ ਸੀ, ਕਿਉਂਕਿ ਮੇਰੇ ਬੈੱਡ 'ਤੇ ਫਿਰ ਇਹ ਨਹੀਂ ਇੱਦਾਂ ਹੀ ਪਏ ਰਹਿੰਦੇ ਨੇਗੇ, ਕਿਉਂਕਿ ਨਾਲ ਦੀ ਨਾਲ ਕੰਮ ਨਿਬੇੜਨਾ ਗਾ ਤਾਂ ਹੀ ਆਪਾਂ ਜਿਹੜਾ ਆਪਦਾ ਕੰਮ ਨਾਲ ਦੀ ਨਾਲ ਕਰ ਸਕਦੇ ਹੈਗੇ। ਹਰੇਕ ਕੰਮ ਨੂੰ ਉਹਨੂੰ ਕਦੇ ਵੀ ਡਿਲੇ ਨਾ ਕਰੋ, ਵੀ ਮੀਨਸ ਵੀ ਕੱਲ੍ਹ 'ਤੇ ਨਾ ਛੱਡੋ ਜਾਂ ਆਉਣ ਵਾਲੇ ਟਾਈਮ 'ਤੇ ਨਾ ਛੱਡੋ। ਤੁਹਾਡੇ ਕੋਲ ਟਾਈਮ ਹੈਗਾ ਤਾਂ ਉਹਨੂੰ ਕਰਨ ਦੀ ਕਰੋ, ਮੀਨਸ ਵੀ ਛੱਡੋ ਨਾ, ਠੀਕ ਹੈ। ਅਤੇ
ਮੈਂ ਬ੍ਰੇਕ ਲੈਣ ਵਾਸਤੇ ਦੁਪਹਿਰੇ 2 ਵਜੇ ਉੱਠੀ ਸੀ, ਜਿਹਦੇ ਵਿੱਚ ਮੈਂ ਆਪਦਾ ਚਾਹ ਪਾਣੀ ਦਾ, ਕੱਪੜਿਆਂ ਦਾ ਕੀਤਾ ਸੀਗਾ ਸਾਰਾ। ਅਤੇ ਹੁਣ ਆਪਾਂ ਉੱਠੇ ਹਾਂ ਜੀ 5:45 ਅਤੇ ਹੁਣ ਆਪਾਂ ਕਿਚਨ ਦਾ ਕੰਮ ਕਰਾਂਗੇ। 1 ਘੰਟਾ ਕਿਚਨ ਦਾ ਹੋਊਗਾ। ਅਤੇ ਅੱਜ ਵਾਲਾ ਸੂਟ ਆਪਾਂ ਕੰਪਲੀਟ ਕੀਤਾ, ਆਹ ਵਾਲਾ ਜਿਹੜਾ ਤੁਸੀਂ ਦੇਖਿਆ ਗਾ।
ਇਹ ਵਾਲਾ ਸੂਟ ਹੈ ਜਿਹੜਾ ਉਹ ਅੱਜ ਆਪਾਂ ਕੰਪਲੀਟ ਕੀਤਾ। ਆ ਬਾਹਾਂ ਤੇ ਵਰਕ ਹੈਗਾ ਸੇਮ ਹੀ, ਇਹ ਸਾਰੇ ਸੂਟ ਤੇ ਸੇਮ ਹੀ ਵਰਕ ਸੀਗਾ। ਆਹ ਵਾਲਾ ਬਾਹਾਂ ਦੇ ਉੱਪਰ ਹੈਗਾ ਦੋਨਾਂ ਤੇ, ਠੀਕ ਹੈ। ਤੇ ਨਾਲ ਆਪਾਂ ਕੀਤਾ ਗਾ ਘੇਰੇ ਦੇ ਉੱਪਰ, ਤਿੰਨ ਫਲਾਵਰ ਘੇਰੇ ਤੇ ਨੇ ਤੇ ਇੱਕ ਇਹਦੀ ਬੈਕ ਤੇ, ਮੀਨਸ ਵੀ ਆਹ ਚੀਜ਼ ਤੇ, ਠੀਕ ਹੈ। ਆਹ ਵਾਲਾ ਸੂਟ ਅੱਜ ਕੰਪਲੀਟ ਕੀਤਾ ਗਾ ਤੇ ਹੁਣ ਆਪਾਂ ਨੈਕਸਟ ਕਰਦੇ ਹਾਂ ਜੀ। ਫਿਰ ਉਸ ਤੋਂ ਬਾਅਦ ਤੁਸੀਂ ਦੇਖਦੇ ਜਾਇਓ, ਐਂਡ ਤੱਕ ਜ਼ਰੂਰ ਬਣੇ ਰਹੋ।
ਫਿਰ ਮੈਂ ਆ ਕੇ ਬਣਾਈ ਜੀ ਸਬਜ਼ੀ, ਕਿਉਂਕਿ ਹੁਣ ਹਨੇਰਾ ਵੀ ਹੋ ਚੁੱਕਿਆ ਸੀਗਾ ਅਤੇ ਮੈਂ ਇਹ ਟਾਈਮ ਅੱਧੇ ਕੁ ਘੰਟੇ ਦਾ ਕੰਮ ਸੀਗਾ ਅੱਜ ਮੇਰਾ, ਅਤੇ ਆਟਾ ਮੇਰਾ ਗੁੰਨਿਆ ਪਿਆ ਸੀਗਾ ਆਲਰੇਡੀ, ਉਹ ਮੈਂ ਸੁਬਾਹ ਗੁੰਨਤਾ ਸੀਗਾ ਅਤੇ ਹੁਣ ਮੈਂ ਇਕੱਲੀ ਸਬਜ਼ੀ ਬਣਾਉਣੀ ਸੀ ਅਤੇ ਮੇਰੇ ਜਿਹੜੇ ਬਰਤਨ ਪਏ ਸੀਗੇ, ਭਾਂਡੇ ਮਾਂਜਣ ਵਾਲੇ ਪਏ ਸੀਗੇ, ਮੈਂ ਫਟਾਫਟ ਉਹ ਮਾਂਜ ਕੇ ਫਿਰ ਇਸ ਤੋਂ ਬਾਅਦ ਮੈਂ ਦੁਬਾਰਾ ਫਿਰ ਜਾ ਕੇ ਆਪਦੇ ਕੰਮ 'ਤੇ ਬੈਠੂੰਗੀ। ਜਿਹੜੇ ਆਪਾਂ ਨੇ ਟਰੇਸ ਕਰਨੇ ਹੁੰਦੇ ਨੇ ਸੂਟ ਵਗੈਰਾ, ਉਹ ਸਾਰੇ ਮੈਂ ਟਰੇਸ ਕਰਕੇ। ਹਾਂਜੀ, 9 ਵਜੇ ਮੈਂ ਕਿਚਨ ਦੇ ਵਿੱਚ ਰੋਟੀ ਬਣਾਉਣ ਆਈ ਹੈਗੀ। ਮੈਂ ਬਣਾ ਕੇ ਰੱਖ ਦੇਣੀ ਹੁੰਦੀ ਹੈਗੀ ਹੈਰੀ ਦੇ ਪਾਪਾ ਦੇ ਆਉਣ ਤੋਂ ਪਹਿਲਾਂ ਪਹਿਲਾਂ, ਅਤੇ 9:30 ਵਜੇ ਉਹ ਆ ਚੁੱਕੇ ਸੀ ਅਤੇ ਅਸੀਂ ਰੋਟੀ ਖਾ ਲਈ ਸੀ। ਮੈਂ ਤੁਹਾਨੂੰ ਟਾਈਮ ਵੀ ਦਿਖਾ ਦਿੰਦੀ ਹੈਗੀ। ਪਹਿਲਾਂ ਮੇਰੇ ਕੋਲ ਫੋਨ ਹੈ ਨਹੀਂ ਸੀ, ਕਿਉਂਕਿ ਇਸੇ ਫੋਨ 'ਚ ਮੈਂ ਵੀਡੀਓ ਬਣਾਉਣੀ ਹੁੰਦੀ ਹੈਗੀ। ਰੋਟੀ ਖਾਣ ਤੋਂ ਬਾਅਦ ਇਹ ਜਿਹੜਾ ਆਪਣਾ ਕਿਚਨ ਦਾ ਪਿੱਛੇ ਰਹਿ ਜਾਂਦਾ ਹੁੰਦਾ, ਕਿਚਨ ਸਾਫ਼ ਕਰਨਾ ਹੈ ਨਾ, ਅਤੇ ਜਿਹੜੇ ਆਪਣੇ ਰੋਟੀ ਵਾਲੇ ਭਾਂਡੇ ਹੁੰਦੇ ਨੇਗੇ, ਉਹ ਸਾਰੇ ਮੈਂ ਕਰ ਕਰਾ ਕੇ।
ਠੀਕ ਹੈ ਜੀ, ਤੇ ਹੁਣ ਟਾਈਮ ਹੋ ਚੁੱਕਿਆ ਗਾ 9:43, 9:43 ਹੋ ਚੁੱਕੇ ਨੇਗੇ, 9:45 ਹੋ ਚੁੱਕੇ ਨੇਗੇ ਤੇ ਹਲੇ ਮੈਂ ਹੈਰੀ ਦਾ ਕੰਮ ਕਰਵਾ ਰਹੀ ਹਾਂ ਸਕੂਲ ਦਾ। ਸਕੂਲ ਦਾ ਕੰਮ ਕਰ ਰਹੀ ਆ ਹਾਲੇ। ਤੇ ਇਸ ਤੋਂ ਬਾਅਦ ਮੈਂ ਇੱਕ ਘੰਟਾ ਫੋਨ 'ਤੇ ਲਾਉਂਗੀ, ਜਿਹਦੇ 'ਚ ਮੇਰਾ ਜਿਹੜੀ ਐਡੀਟਿੰਗ ਹੋਊਗੀ ਉਹ ਹੁੰਦਾ ਗਾ। ਇੰਸਟਾਗ੍ਰਾਮ ਦੇ ਉੱਪਰ ਜਿੰਨੇ ਵੀ ਮੇਰੇ ਕੋਲ ਮੈਸੇਜ ਆਏ ਹੋਏ ਹੁੰਦੇ ਨੇ ਸਾਰੇ ਦਿਨ ਦੇ ਵਿੱਚ, ਉਹਨਾਂ ਦੇ ਰਿਪਲਾਈ ਕਰਨੇ ਹੈ ਨਾ। ਕਮੈਂਟਾਂ ਦੇ ਵਿੱਚ ਵੀ ਮੈਂ ਕਈ ਵਾਰੀ ਰਿਪਲਾਈ ਦੇ ਦੇਣੀ ਹੁੰਦੀ ਹੈਗੀ ਅਤੇ YouTube 'ਤੇ ਕਮੈਂਟ ਰਿਪਲਾਈ ਦੇਣੇ, ਜਿਵੇਂ ਵੀ ਜੋ ਵੀ ਕੁਐਸਚਨ ਕੀਤਾ ਹੋਇਆ ਹੁੰਦਾ ਕਿਸੇ ਦਾ। ਅਤੇ ਫਿਰ ਆਪਾਂ ਜਿਹੜਾ ਇੰਸਟਾਗ੍ਰਾਮ ਦੇ ਉੱਪਰ ਰੀਲਸ ਅਪਲੋਡ ਕਰਦੇ ਆ, ਉਹਨਾਂ ਦੀ ਐਡੀਟਿੰਗ ਕਰਕੇ ਰੱਖਣੀ। ਇਹ ਜਿਹੜੇ ਦੋ ਚਾਰ ਕੰਮ ਫੋਨ ਦੇ ਉੱਪਰ ਕਰਨ ਵਾਲੇ ਹੁੰਦੇ ਨੇ ਆਪਣੇ। ਫੇਸਬੁੱਕ 'ਤੇ ਵੀ ਮੈਂ ਰਾਤ ਨੂੰ ਇੱਕ ਰੀਲ ਪਾ ਕੇ ਪੈਂਦੀ ਹੈਗੀ ਅਤੇ ਉਹ ਹਜੇ ਆਪਣਾ ਪ੍ਰੋਸੈਸ ਚੱਲ ਰਿਹਾ। ਫੇਸਬੁੱਕ 'ਤੇ ਇੰਨਾ ਗਰੋਥ ਨਹੀਂ ਹੈਗਾ ਅਤੇ ਜਿਹੜੇ ਜਿਹੜੇ ਤੁਸੀਂ ਯੂਜ਼ ਕਰਦੇ ਹੋ ਫੇਸਬੁੱਕ ਦੇ ਉੱਪਰ ਜਾ ਕੇ ਜ਼ਰੂਰ ਫੋਲੋ ਕਰਿਓ। ਅਤੇ ਇਹਨਾਂ ਸਾਰਿਆਂ ਨੂੰ ਕਰਨ ਦੇ ਲਈ ਇੱਕ ਘੰਟਾ ਆਰਾਮ ਨਾਲ ਲੱਗ ਜਾਂਦਾ ਜਦੋਂ ਆਪਾਂ ਕੁਛ ਵੀ ਕਰਨ ਲੱਗਦੇ ਆਂਗੇ। ਅਤੇ ਇੱਕ ਘੰਟਾ ਮੈਂ ਹੁਣ ਫੋਨ ਨੂੰ ਦਊਂਗੀ ਅਤੇ ਮੇਰਾ ਉਹੀ 10-11 ਵਜੇ ਤੱਕ ਦਾ ਸ਼ਡਿਊਲ ਹੁੰਦਾ ਗਾ ਡੇਲੀ ਦਾ। ਅਗਰ ਤੁਸੀਂ ਵੀ ਇਹਨੂੰ ਫੋਲੋ ਕਰਨਾ ਚਾਹੁੰਦੇ ਹੋਗੇ ਤਾਂ ਤੁਹਾਨੂੰ ਥੋੜ੍ਹਾ ਜਿਹਾ ਆਪਦੀ ਸਿਹਤ ਦੇ ਨਾਲ, ਆਪਦੇ ਟਾਈਮ ਦੇ ਨਾਲ ਸੈਕਰੀਫਾਈਸ ਜ਼ਰੂਰ ਕਰਨਾ ਪਊਗਾ, ਵੀ ਆਪਦੇ ਆਪ ਨੂੰ ਟਾਈਮ ਥੋੜ੍ਹਾ ਜਿਹਾ ਇਸ ਚੀਜ਼ ਦੇ ਵਿੱਚ ਘੱਟ ਮਿਲਦਾ ਗਾ। ਅਗਰ ਤੁਸੀਂ ਕੰਮ ਦੇ ਵਿੱਚ ਇੰਟਰਸਟਡ ਹੋਵੋਗੇ
ਠੀਕ ਹੈ। ਅਤੇ ਅਗਰ ਤੁਸੀਂ ਨਹੀਂ ਹੈਗੇ ਤਾਂ ਤੁਸੀਂ ਆਪਣੇ ਹਿਸਾਬ ਨਾਲ ਮੈਨੇਜ ਕਰ ਸਕਦੇ ਹੋ, ਕਿਉਂਕਿ ਮਿਹਨਤ ਹੁੰਦੀ ਹੈਗੀ 2-4 ਸਾਲ ਦੀ ਹੁੰਦੀ ਹੈਗੀ ਜੇ ਆਪਾਂ ਕੁਛ ਕਰਨਾ ਹੋਵੇ, ਅਤੇ ਹਰੇਕ ਨੂੰ ਕਰਨੀ ਪੈਂਦੀ ਵੀ ਹੈ ਇਹ। ਅਤੇ ਅੱਗੇ ਤੁਸੀਂ ਹੋਰ ਹੋਰ ਆਪਣੇ ਜਿਹੜੀਆਂ ਵੀ ਤੁਹਾਡੀਆਂ ਰਿਕੁਆਇਰਮੈਂਟ ਹੋਣਗੀਆਂ, ਉਹ ਆਪਾਂ ਵੀਡੀਓ ਅਪਲੋਡ ਕਰਦੇ ਰਵਾਂਗੇ। ਜਿਹੜੀ ਜਿਹੜੀਆਂ ਚੀਜ਼ਾਂ ਹੋਣਗੀਆਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਅਤੇ ਅੱਜ ਵਾਲਾ ਬਲੌਗ ਆਪਣਾ ਸਾਰਾ ਤੁਹਾਨੂੰ ਕਿਵੇਂ ਲੱਗਿਆ, ਇੱਕ ਕਮੈਂਟ ਜ਼ਰੂਰ ਕਰਿਓ, ਕਿਉਂਕਿ ਅੱਜ ਮੈਂ ਸਾਰਾ ਦਿਨ ਤੁਹਾਡੀ ਇੱਕ ਮੈਸੇਜ ਦੇ ਉੱਪਰ, ਕਿਉਂਕਿ ਮੇਰੇ ਕੋਲ ਪਹਿਲਾਂ ਵੀ ਬਹੁਤ ਆਏ ਸੀ ਅਤੇ ਕੱਲ੍ਹ ਪਰਸੋਂ ਵੀ ਇੱਕ ਮੈਸੇਜ ਆਇਆ ਸੀਗਾ, ਉਹਦੇ ਵਿੱਚ ਮੈਂ ਉਹਦੇ ਲਈ ਇੱਕ ਇਹ ਖਾਸ ਵੀ ਟਾਈਮ ਮੈਨੇਜਮੈਂਟ ਮੇਰਾ ਕਿਵੇਂ ਹੁੰਦਾ, ਸਾਰੇ ਦਿਨ ਦਾ ਸ਼ਡਿਊਲ, ਮੈਂ ਕੰਮ ਕਿਵੇਂ ਕਰਦੀ ਹਾਂ, ਉਹ ਸਾਰਾ ਮੈਂ ਅੱਜ ਵਾਲੇ ਵਲੋਗ ਦੇ ਵਿੱਚ ਬਣਾਇਆ। ਅਤੇ ਇੱਕ ਕਮੈਂਟ ਅਤੇ ਲਾਈਕ ਜ਼ਰੂਰ ਕਰਕੇ ਜਾਇਓ ਅਤੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਸਬਸਕ੍ਰਾਈਬ ਜ਼ਰੂਰ ਕਰਿਓ। ਗੁੱਡ ਨਾਈਟ ਜੀ, ਸੌਂਦੇ ਹਾਂ ਜੀ ਹੁਣ। ਕੱਲ੍ਹ ਤੋਂ ਫੇਰ ਉਹੀ ਰੂਟੀਨ ਹੋਊਗੀ ਆਪਣੀ ਜਿਹੜੀ ਤੁਹਾਨੂੰ ਅੱਜ ਦਿਖਾਈ ਹੈਗੀ। ਅਤੇ ਲਿਟਲ ਬਿਟ ਚੇਂਜ ਹੁੰਦੇ ਰਹਿੰਦੇ ਨੇ ਕਿ ਡੇਲੀ ਦੇ ਕੰਮਾਂ ਦੇ ਵਿੱਚ ਕਦੇ ਕੋਈ ਕੰਮ ਐਕਸਟਰਾ ਹੋ ਜਾਂਦਾ, ਕਦੇ ਕੋਈ ਕੰਮ ਘੱਟ ਜਾਂਦਾ ਹੁੰਦਾ ਗਾ। ਅਤੇ ਇਸੇ ਤਰ੍ਹਾਂ ਜ਼ਿੰਦਗੀ ਇਹ ਵੀ ਚੱਲਦੀ ਰਹਿਣੀ ਹੈਗੀ। ਤੁਸੀਂ ਵੀ ਆਪਦੇ ਕੰਮ ਨੂੰ ਜਿਹੜੇ ਜਿਹੜੇ ਇੰਟਰਸਟਡ ਨੇਗੇ ਜ਼ਰੂਰ ਕਰਿਆ ਕਰੋ। ਗੁੱਡ ਨਾਈਟ ਜੀ।